ਉਹ ਮੁਗਲ ਸੂਹੀਆ ਜਦੀ ਬਾਕੀ ਫੌਜ ਤੇ ਵਾਪਸ ਪਰਤ ਗਈ, ਪਰ ਉਹ ਇੱਥੇ ਹੀ ਰਿਹਾ। ਉਹਨੇ ਉਸ ਵੇਲੇ ਛੁਪ ਕੇ ਸਤਿਗੁਰਾਂ ਜੀ ਤੇ ਵਾਰ ਕਰਨਾ ਚਾਹਿਆ ਸੀ। ਮਹਾਰਾਜ ਜੀ ਨੇ ਕਿਹਾ ਸੀ ਵੀ ਇਹਦੇ ਜੇ ਸਨਮੁਖ ਆ ਕੇ ਵਾਰ ਕਰਦਾ, ਸੂਰਮਿਆਂ ਵਾਂਗ ਲੜਦਾ ਤੇ ਇਹਨੂੰ ਉੱਚੀ ਅਵਸਥਾ ਮਿਲਦੀ, ਪਰ ਹੁਣ ਜਿਹੜਾ ਪਿੱਛੋਂ ਇਹਨੇ ਲੁੱਕ ਕੇ ਵਾਰ ਕੀਤਾ, ਇਹਨੇ ਕੰਮ ਹੀ ਜੁੱਤੀਆਂ ਵਾਲਾ ਕੰਮ ਕੀਤਾ। ਇਸ ਕੰਮ ਵਾਸਤੇ ਇਹਨੂੰ ਲਾਹਨਤਾਂ ਇਹ ਜੁੱਤੀਆਂ ਸਦਾ ਹੀ ਪੈਂਦੀਆਂ ਰਹਿਣਗੀਆਂ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਤਾਂ ਵਜ਼ੀਰ ਖਾਨ ਉਸ ਵੇਲੇ ਤੋਂ ਉਹਦੇ ਪਾਪ ਕੰਬ ਰਹੇ ਸਨ ਕਿ ਮਹਾਰਾਜ ਮੇਰੇ ਤੋਂ ਇਸ ਗੱਲ ਦਾ ਬਦਲਾ ਜ਼ਰੂਰ ਲੈ ਲੈਣਗੇ। ਉਹ ਹਰ ਇੱਕ ਚਾਲ ਚੱਲ ਰਿਹਾ ਸੀ, ਜੰਗ ਵੀ ਕਰਨ ਵਾਸਤੇ ਫੌਜ ਲੈ ਕੇ ਵੀ ਚੜ੍ਹ ਰਿਹਾ ਹੈ ਤੇ ਇਸ ਤਰ੍ਹਾਂ ਦੇ ਸੂਹੀਏ ਜਿਹੜੇ ਗੁਪਤ ਤੌਰ ਤੇ ਵੀ ਉਹਨੇ ਮਹਾਰਾਜ ਜੀ ਦੇ ਮਗਰ ਲਾਏ ਹੋਏ ਆ ਵੀ ਕਿਸੇ ਵੀ ਸਮੇਂ ਜਦੋਂ ਉਹ ਮੌਕਾ ਦੇਖਣ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਖਤਮ ਕਰ ਦੇਣ। ਤਾਂ ਉਹ ਮੁਗਲ ਸੂਹੀਆ ਜਦੀ ਬਾਕੀ ਫੌਜ ਤੇ ਵਾਪਸ ਪਰਤ ਗਈ, ਪਰ ਉਹ ਇੱਥੇ ਹੀ ਰਿਹਾ। ਉਹਨੇ ਉਸ ਵੇਲੇ ਛੁਪ ਕੇ ਸਤਿਗੁਰਾਂ ਜੀ ਤੇ ਵਾਰ ਕਰਨਾ ਚਾਹਿਆ ਸੀ। ਜਦੋਂ ਗੱਲ ਸਨਮੁਖ ਵਾਰ ਕਰਨ ਦੀ ਆਉਂਦੀ ਹੈ ਤਾਂ ਮਹਾਰਾਜ ਆਪਣੇ ਪੁੱਤਰਾਂ ਨੂੰ ਆਪ ਜੰਗ ਦੇ ਮੈਦਾਨ ਅੰਦਰ ਭੇਜਦੇ ਆ, ਪਰ ਉਸ ਨੇ ਛੁਪ ਕੇ ਵਾਰ ਕੀਤਾ, ਲੁੱਕ ਕੇ ਵਾਰ ਕੀਤਾ ਹੋਣ ਕਰਕੇ ਮਹਾਰਾਜ ਜੀ ਨੇ ਕਿਹਾ ਸੀ ਵੀ ਇਹਦੇ ਜੇ ਸਨਮੁਖ ਆ ਕੇ ਵਾਰ ਕਰਦਾ, ਸੂਰਮਿਆਂ ਵਾਂਗ ਲੜਦਾ ਤੇ ਇਹਨੂੰ ਉੱਚੀ ਅਵਸਥਾ ਮਿਲਦੀ, ਪਰ ਹੁਣ ਜਿਹੜਾ ਪਿੱਛੋਂ ਇਹਨੇ ਲੁੱਕ ਕੇ ਵਾਰ ਕੀਤਾ, ਇਹਨੇ ਕੰਮ ਹੀ ਜੁੱਤੀਆਂ ਵਾਲਾ ਕੰਮ ਕੀਤਾ ਤੇ ਜਿਸ ਕਰਕੇ ਸਦਾ ਹੀ ਇਸ ਕੰਮ ਵਾਸਤੇ ਇਹਨੂੰ ਲਾਹਨਤਾਂ ਇਹ ਜੁੱਤੀਆਂ ਸਦਾ ਹੀ ਪੈਂਦੀਆਂ ਰਹਿਣਗੀਆਂ।
ਤੇ ਉਹ ਉਸੇ ਉਹੀ ਨੂਰਦੀਨ ਦੀ ਕਬਰ ਹੈ ਜਿੱਥੇ ਜੁੱਤੀਆਂ ਮਾਰਦੇ ਨੇ ਲੋਕ?
ਹਾਂਜੀ, ਉਸੇ ਸਥਾਨ ਤੇ ਜੋ ਗੁਰਦੁਆਰਾ ਦਾਤਨ ਸਾਹਿਬ ਸਾਹਿਬ ਜੀ ਦੇ ਬਾਹਰ ਵਾਰ ਬਣੀ ਹੋਈ ਹੈ। ਜਦੋਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਤਾਂ ਵਜ਼ੀਰ ਖਾਨ ਉਸ ਵੇਲੇ ਤੋਂ ਉਹਦੇ ਪਾਪ ਕੰਬ ਰਹੇ ਸਨ ਕਿ ਮਹਾਰਾਜ ਮੇਰੇ ਤੋਂ ਇਸ ਗੱਲ ਦਾ ਬਦਲਾ ਜ਼ਰੂਰ ਲੈ ਲੈਣਗੇ। ਉਹ ਹਰ ਇੱਕ ਚਾਲ ਚੱਲ ਰਿਹਾ ਸੀ, ਜੰਗ ਵੀ ਕਰਨ ਵਾਸਤੇ ਫੌਜ ਲੈ ਕੇ ਵੀ ਚੜ੍ਹ ਰਿਹਾ ਹੈ ਤੇ ਇਸ ਤਰ੍ਹਾਂ ਦੇ ਸੂਹੀਏ ਜਿਹੜੇ ਗੁਪਤ ਤੌਰ ਤੇ ਵੀ ਉਹਨੇ ਮਹਾਰਾਜ ਜੀ ਦੇ ਮਗਰ ਲਾਏ ਹੋਏ ਆ ਵੀ ਕਿਸੇ ਵੀ ਸਮੇਂ ਜਦੋਂ ਉਹ ਮੌਕਾ ਦੇਖਣ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਖਤਮ ਕਰ ਦੇਣ। ਤਾਂ ਉਹ ਮੁਗਲ ਸੂਹੀਆ ਜਦੀ ਬਾਕੀ ਫੌਜ ਤੇ ਵਾਪਸ ਪਰਤ ਗਈ, ਪਰ ਉਹ ਇੱਥੇ ਹੀ ਰਿਹਾ। ਉਹਨੇ ਉਸ ਵੇਲੇ ਛੁਪ ਕੇ ਸਤਿਗੁਰਾਂ ਜੀ ਤੇ ਵਾਰ ਕਰਨਾ ਚਾਹਿਆ ਸੀ। ਜਦੋਂ ਗੱਲ ਸਨਮੁਖ ਵਾਰ ਕਰਨ ਦੀ ਆਉਂਦੀ ਹੈ ਤਾਂ ਮਹਾਰਾਜ ਆਪਣੇ ਪੁੱਤਰਾਂ ਨੂੰ ਆਪ ਜੰਗ ਦੇ ਮੈਦਾਨ ਅੰਦਰ ਭੇਜਦੇ ਆ, ਪਰ ਉਸ ਨੇ ਛੁਪ ਕੇ ਵਾਰ ਕੀਤਾ, ਲੁੱਕ ਕੇ ਵਾਰ ਕੀਤਾ ਹੋਣ ਕਰਕੇ ਮਹਾਰਾਜ ਜੀ ਨੇ ਕਿਹਾ ਸੀ ਵੀ ਇਹਦੇ ਜੇ ਸਨਮੁਖ ਆ ਕੇ ਵਾਰ ਕਰਦਾ, ਸੂਰਮਿਆਂ ਵਾਂਗ ਲੜਦਾ ਤੇ ਇਹਨੂੰ ਉੱਚੀ ਅਵਸਥਾ ਮਿਲਦੀ, ਪਰ ਹੁਣ ਜਿਹੜਾ ਪਿੱਛੋਂ ਇਹਨੇ ਲੁੱਕ ਕੇ ਵਾਰ ਕੀਤਾ, ਇਹਨੇ ਕੰਮ ਹੀ ਜੁੱਤੀਆਂ ਵਾਲਾ ਕੰਮ ਕੀਤਾ ਤੇ ਜਿਸ ਕਰਕੇ ਸਦਾ ਹੀ ਇਸ ਕੰਮ ਵਾਸਤੇ ਇਹਨੂੰ ਲਾਹਨਤਾਂ ਇਹ ਜੁੱਤੀਆਂ ਸਦਾ ਹੀ ਪੈਂਦੀਆਂ ਰਹਿਣਗੀਆਂ।
ਤੇ ਉਹ ਉਸੇ ਉਹ ਨੂਰਦੀਨ ਦੀ ਕਬਰ ਹੈ ਜਿੱਥੇ ਜੁੱਤੀਆਂ ਮਾਰਦੇ ਨੇ ਲੋਕ?
ਹਾਂਜੀ, ਉਸੇ ਸਥਾਨ ਤੇ ਜੋ ਗੁਰਦੁਆਰਾ ਦਾਤਨ ਸਾਹਿਬ ਸਾਹਿਬ ਜੀ ਦੇ ਬਾਹਰ ਵਾਰ ਬਣੀ ਹੋਈ ਹੈ।